ਸਤਿ ਸ੍ਰੀ ਅਕਾਲ ਜੀ, ਰਿਤਿਕਾ ਦੀ ਰਸੋਈ ਵਿੱਚ ਤੁਹਾਡਾ ਸਵਾਗਤ ਹੈ। ਅੱਜ ਮੈਂ ਤੁਹਾਡੇ ਨਾਲ ਮਟਨ ਪੁਲਾਓ ਬਣਾਉਣ ਦੀ ਰੈਸਪੀ ਸ਼ੇਅਰ ਕਰਨ ਲੱਗੀ ਹਾਂ। ਸਭ ਤੋਂ ਪਹਿਲਾਂ ਅਸੀਂ ਮਟਨ ਨੂੰ ਮੈਰੀਨੇਟ ਕਰਾਂਗੇ। ਇੱਕ ਸੌ ਪੱਚੀ ਗ੍ਰਾਮ ਰੂਮ ਟੈਂਪਰੇਚਰ ਵਾਲਾ ਦਹੀਂ ਯੂਜ਼ ਕਰ ਰਹੀ ਮੈਂ। ਨਮਕ ਸਵਾਦ ਅਨੁਸਾਰ, ਕ੍ਰਸ਼ ਕੀਤਾ ਹੋਇਆ ਧਨੀਆ ਪਾਊਡਰ, ਹਲਦੀ, ਬਿਰਿਆਨੀ ਮਸਾਲਾ, ਦੇਗੀ ਮਿਰਚ ਤੇ ਥੋੜ੍ਹਾ ਜਿਹਾ ਰੈੱਡ ਚਿੱਲੀ ਪਾਵਾਂਗੇ। ਫਰਾਈ ਕੀਤਾ ਹੋਇਆ ਅਨੀਅਨ ਤੇ ਗ੍ਰੀਨ ਚਿੱਲੀ ਪਾ ਕੇ ਇਹਨੂੰ ਅੱਧੇ ਘੰਟੇ ਲਈ ਸਾਈਡ ਤੇ ਰੱਖ ਦੇਵਾਂਗੇ। ਕੁੱਕਰ ਦੇ ਵਿੱਚ ਖੜੇ ਮਸਾਲੇ ਪਾਵਾਂਗੇ, ਦਾਲਚੀਨੀ, ਵੱਡੀ ਇਲਾਇਚੀ, ਲੌਂਗ, ਜੀਰਾ ਤੇ ਕੜੀ ਪੱਤਾ। ਫਿਰ ਮਟਨ ਨੂੰ ਪਾ ਕੇ ਪੰਜ ਤੋਂ ਲੈ ਕੇ ਅੱਠ ਮਿੰਟ ਲਈ ਲਗਾਤਾਰ ਅਸੀਂ ਇਸ ਨੂੰ ਹਿਲਾਉਂਦੇ ਰਵਾਂਗੇ। ਜਦੋਂ ਮਟਨ ਵਿੱਚ ਥੋੜ੍ਹਾ ਪਾਣੀ ਜਿਹੜਾ ਹੈ ਉਹ ਰਿਲੀਜ਼ ਹੋਣ ਲੱਗ ਪਵੇਗਾ, ਤਾਂ ਅਸੀਂ ਇਹਦੇ ਵਿੱਚ ਥੋੜ੍ਹਾ ਪਾਣੀ ਐਡ ਕਰਕੇ, ਮੈਂ ਹਾਫ ਬਾਊਲ ਜਿਹੜਾ ਹੈ ਉਹ ਪਾਣੀ ਦਾ ਯੂਜ਼ ਕਰ ਰਹੀ ਹਾਂ, ਪਾ ਕੇ ਤਾਂ ਅਸੀਂ ਇਸ ਨੂੰ ਤਿੰਨ ਵਿਸਲ ਲਗਾਉਣ ਤੱਕ ਮਟਨ ਨੂੰ ਕੁੱਕ ਕਰਾਂਗੇ। ਮਟਨ ਨੂੰ ਅਸੀਂ ਪਚਾਸੀ ਪਰਸੈਂਟ ਤੱਕ ਜਿਹੜਾ ਹੈ ਉਹ ਕੁੱਕ ਕਰਨਾ ਹੈ। ਤਿੰਨ ਵਿਸਲ ਤੋਂ ਬਾਅਦ ਗੈਸ ਬੰਦ ਕਰ ਦੇਵਾਂਗੇ ਤੇ ਕੁੱਕਰ ਖੋਲ੍ਹ ਕੇ ਦੋ ਮੀਡੀਅਮ ਸਾਈਜ਼ ਦੇ ਜਿਹੜੇ ਹਨ ਆਲੂ, ਉਹਨਾਂ ਨੂੰ ਐਡ ਕਰਾਂਗੇ। ਫਿਰ ਦੋ ਗਲਾਸ ਵਾਸ਼ ਕੀਤੇ ਹੋਏ ਰਾਈਸ ਜਾਣਗੇ, ਪੁਦੀਨਾ ਤੇ ਧਨੀਆ ਪਾਵਾਂਗੇ ਤੇ ਦੋ ਗਲਾਸ ਹੀ ਪਾਣੀ ਪਾ ਕੇ ਢੱਕਣ ਲਗਾ ਕੇ ਇੱਕ ਵਿਸਲ ਜਿਹੜੀ ਹੈ ਉਹ ਲਗਾਵਾਂਗੇ। ਇੱਕ ਵਿਸਲ ਤੋਂ ਬਾਅਦ ਸਾਡੇ ਜਿਹੜੇ ਹਨ ਖਿਲੇ ਖਿਲੇ ਮਟਨ ਪੁਲਾਓ ਬਣ ਕੇ ਤਿਆਰ ਹੈ। ਤੁਸੀਂ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ ਤੇ ਮੇਰੇ ਚੈਨਲ ਤੇ ਆ ਕੇ ਮੇਰੀ ਰੈਸਪੀਜ਼ ਨੂੰ ਦੇਖਣ ਲਈ ਤੁਹਾਡਾ ਸਾਰਿਆਂ ਦਾ thank you so much.